ਲਾਈਵ ਚੱਲਦਾ ਹੈ, ਘਰ ਘਰ ਇਹ ਗੱਲ ਜਾਣੀ ਚਾਹੀਦੀ ਹੈ ਕਿ ਡੋਨੇਟ ਕਰਨ ਵਾਸਤੇ ਨਾਂ ਲਿਖਾਣਾ ਚਾਹੀਦਾ ਹੈ। ਪਿਆਰ ਚ ਲੋਕ ਕਰਦੇ ਹੈ। ਤੁਸੀਂ ਮੈਨੂੰ ਉਹ ਗੱਲ ਵੱਖਰੀ ਮੰਨਿਓ, ਆ ਬਾਬਾ ਸਰਸੇ ਵਾਲਾ ਸੀ, ਸੱਤਰ ਹਜ਼ਾਰ ਸੱਤਰ ਹਜ਼ਾਰ ਉਹਦੇ ਸੇਵਕਾਂ ਨੇ ਕਿਡਨੀਆਂ ਡੋਨੇਟ ਕਰਨ ਲਈ ਫਾਰਮ ਭਰੇ ਹੋਏ ਆ ਵੀ ਜੇ ਕਿਸੇ ਨੂੰ ਲੋੜ ਹੋਵੇ ਤੇ ਸਾਡੀ ਅਸੀਂ ਕਿਡਨੀ ਦੇ ਸਕਦੇ ਹਾਂ। ਸੱਤਰ ਹਜ਼ਾਰ। ਬਾਬੇ ਕਿੱਦਾਂ ਦਾ, ਬਾਬਾ ਕਿੱਦਾਂ ਦਾ ਸਾਨੂੰ ਨਹੀਂ ਪਤਾ, ਪਰ ਲੋਕਾਂ ਦੇ ਅੰਦਰ ਪਿਆਰ ਤੇ ਇਦਾਂ ਦੀ ਭਾਵਨਾ ਪੈਦਾ ਹੋਈ ਹੈ ਵੀ ਕਿਡਨੀ ਵੀ ਦੇ ਦਈਏ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਵੇਖੋ, ਸੱਤਰ ਹਜ਼ਾਰ ਬੰਦਾ, ਉਹਨਾਂ ਨੇ ਫਾਰਮ ਭਰੇ ਵੀ ਜਿੱਥੇ ਜਿਹਨੂੰ ਕਿਡਨੀ ਦੀ ਲੋੜ ਹੋਵੇ ਅਸੀਂ ਦੇ ਦਿੰਦੇ ਹਾਂ। ਵੇਖੋ, ਸੋ ਤਾਂ ਕਰਕੇ ਅੰਦਰ ਅੰਦਰ ਪਰਉਪਕਾਰ ਦੀ ਬਿਰਤੀ ਬਣਾਓ, ਭਲੇ ਦਾ ਭਾਵ ਪੈਦਾ ਕਰੋ ਭਾਈ ਮਨ ਵਿੱਚ।